ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸਾਈਕਲ ਰੈਲੀ ਕੀਤੀ ਗਈ ਹੈ?
ਅਸੀਂ ਸਾਈਕਲ ਰੈਲੀ ਇਸ ਕਰਕੇ ਕੀਤੀ ਹੈ ਜੋ ਜਿਹੜੇ ਸੜਕ 'ਤੇ ਆਹ ਵਾਲੇ ਐਕਸੀਡੈਂਟ 'ਚ ਹੋ ਰਹੇ ਆ, ਇਹਨਾਂ ਕਰਕੇ ਕੀਤੀ ਗਈ ਆ ਅਤੇ ਇਹ ਸੜਕ ਸੁਰੱਖਿਆ ਲਈ ਕੀਤੀ ਗਈ ਆ। ਇਹ ਮਾਪਿਆਂ ਨੂੰ ਸੁਨੇਹਾ ਦਿੱਤਾ ਗਿਆ ਕਿ ਆਪਣੇ ਬੱਚਿਆਂ ਨੂੰ 18 ਸਾਲ ਤੋਂ ਦੀ ਛੋਟੀ ਉਮਰ ਤੋਂ ਵਹੀਕਲ ਨਾ ਦਵਾਇਆ ਜਾਵੇ, ਨਾ ਉਹਨਾਂ ਨੂੰ ਚਲਾਉਣ ਵਾਸਤੇ ਦਿੱਤਾ ਜਾਵੇ। ਇਸ ਕਰਕੇ ਐਕਸੀਡੈਂਟ ਬਹੁਤ ਵੱਧ ਰਹੇ ਹਨ, ਇਸ ਲਈ ਅਸੀਂ ਸਾਈਕਲ ਰੈਲੀ ਕੀਤੀ ਗਈ ਆ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਸਾਈਕਲ ਰੈਲੀ ਕਰਕੇ, ਜੇ ਇੱਕ ਧੁੰਦ ਦਾ ਵੀ ਕਹਿਰ ਪੂਰਾ
ਧੁੰਦ ਕਰਕੇ ਕਹਿ ਰਹੇ ਹਾਂ ਕਿ ਐਕਸੀਡੈਂਟ ਬਹੁਤ ਵੱਧ ਰਹੇ ਆ। ਧੁੰਦ ਕਰਕੇ ਠੰਡ 'ਤੇ ਕਾਬੂ ਨਹੀਂ ਕੀਤਾ ਜਾ ਸਕਦਾ, ਇਸ ਕਰਕੇ ਸੜਕ 'ਤੇ ਐਕਸੀਡੈਂਟ ਵੱਧ ਰਹੇ ਹਨ। ਤੋਂ ਠੰਡ ਬਹੁਤ ਪੈ ਰਹੀ ਹੈ, ਇਸ ਕਰਕੇ ਆਪਦੇ ਬੱਚਿਆਂ ਨੂੰ ਵਹੀਕਲ ਨਾ ਦਿੱਤੇ ਜਾਣ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਤੁਸੀਂ ਇਹ ਰੈਲੀ ਕੀਤੀ ਹੈ ਜਿਹੜੀ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਅਸੀਂ ਰੈਲੀ ਕੀਤੀ ਹੈ ਕਿ ਸਾਰਿਆਂ ਨੂੰ ਸੁਨੇਹਾ ਦਿੱਤਾ ਸੜਕ ਦੁਰਘਟਨਾ ਬਾਰੇ। ਬਹੁਤ ਜ਼ਿਆਦਾ।
ਤੁਹਾਡੀ ਕਿੰਨੀ ਉਮਰ ਹੈ ਜਿਹੜੀ?
ਸਾਡੀ 15 ਸਾਲ ਹੀ ਹੈ ਜੀ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਸਾਈਕਲ ਰੈਲੀ ਕੀਤੀ ਗਈ?
ਮੇਰਾ ਨਾਮ Davinder Kumar, Principal, Government Senior Secondary School, Shri Muktsar Sahib. ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਨਸ਼ਾ ਰਹਿਤ ਅਤੇ ਟ੍ਰੈਫਿਕ ਦੇ ਨਿਯਮਾਂ ਨੂੰ ਪਾਲਣ ਕਰਨ ਸੰਬੰਧੀ ਇੱਕ ਰੈਲੀ ਦਾ ਉਪਰਾਲਾ ਕੀਤਾ, ਜਿਸ ਵਿੱਚ ਉਹਨਾਂ ਨੇ ਸੁਨੇਹਾ ਦੇਣਾ ਚਾਹਿਆ ਸੀ ਕਿ ਲੋਕ ਆਪਣੇ ਬੱਚਿਆਂ ਨੂੰ 18 ਸਾਲ ਤੋਂ ਘੱਟ ਕਿਸੇ ਵੀ ਕੀਮਤ 'ਚ ਕੋਈ ਸਕੂਟੀ, ਸਕੂਟਰ ਜਾਂ ਕਾਰ ਨਾ ਚਲਾਉਣ ਦੇਣ, ਕਿਉਂਕਿ ਛੋਟੀ ਉਮਰ ਦੇ ਵਿੱਚ ਅਗਰੈਸਿਵਨੈਸ ਜ਼ਿਆਦਾ ਹੁੰਦੀ ਹੈ, ਉਤੇਜਨਾ ਜ਼ਿਆਦਾ ਹੁੰਦੀ ਹੈ ਅਤੇ ਉਹ ਰੇਸ ਦੇ ਵਿੱਚ ਪੈ ਜਾਂਦੇ ਆ ਅਤੇ ਅਕਸਰ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਆ। ਉਹਨਾਂ ਬੱਚਿਆਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਬਾਅਦ ਉਹਨਾਂ ਦੇ ਮਾਂ ਪਿਓ 'ਤੇ ਕੀ ਬੀਤੂਗੀ, ਕਿਉਂਕਿ ਲਗਭਗ ਹਰ ਘਰ ਦੇ ਵਿੱਚ ਇੱਕ ਜਾਂ ਦੋ ਹੀ ਬੱਚੇ ਹਨ ਅਤੇ 100% ਰੋਜ਼ ਜੂਆ ਖੇਡਦਾ ਮਾਂ ਪਿਓ, ਜਿੱਤ ਕੇ ਆਊਗਾ ਕਿ ਹਾਰ ਕੇ ਆਊਗਾ, ਇਸ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਜੇ ਹਾਰ ਜੇ ਤਾਂ ਜ਼ਿੰਦਗੀ ਹਾਰ ਜਾਂਦੀ ਹੈ। ਇਸ ਲਈ ਇਹੀ ਸੁਨੇਹਾ ਦੇਣ ਦੀ ਅਸੀਂ ਕੋਸ਼ਿਸ਼ ਕੀਤੀ ਸਾਰਿਆਂ ਨੇ ਰਲ ਕੇ ਕਿ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਦਾ ਮਾਂ ਪਿਓ ਵੀ, ਪ੍ਰਸ਼ਾਸਨ ਵੀ, ਸਕੂਲ ਪ੍ਰਸ਼ਾਸਨ ਵੀ ਬੱਚਿਆਂ ਨੂੰ ਸਮੇਂ-ਸਮੇਂ 'ਤੇ ਇਹਦੇ ਬਾਰੇ ਜਾਣਕਾਰੀ ਦਿੰਦਾ ਰਹੇ, ਤਾਂ ਜੋ ਦੁਰਘਟਨਾਵਾਂ ਤੋਂ ਬਚਿਆ ਜਾ ਸਕੇ। ਅੱਜ ਧੁੰਦ ਸੀ, ਬੇਸ਼ੱਕ ਧੁੰਦ ਸੀ, ਪਰ ਇੱਕ ਜਜ਼ਬਾ, ਜਨੂੰਨ ਦੇਖਣ ਨੂੰ ਮਿਲਿਆ ਪ੍ਰਸ਼ਾਸਨ ਦਾ, ਖਾਸ ਕਰਕੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਮੇਰੇ ਦੋਸਤ ਗੁਰਜੰਟ ਸਿੰਘ ਜੀ ਅਤੇ ਇਹਨਾਂ ਦੀ ਸਾਰੀ ਟੀਮ, ਇਹਨਾਂ ਦੇ ਵਿੱਚ ਵੀ ਅਤੇ ਸਾਡੇ ਸਕੂਲ ਦੇ ਬੱਚਿਆਂ 'ਚ ਵੀ ਕਿ ਉਹ ਕੁਛ ਕਰਨਾ ਚਾਹੁੰਦੇ ਆ। ਤਾਂ ਜਦੋਂ ਕੁਛ ਕਰਨ ਦੀ ਠਾਣ ਲਈਏ, ਫਿਰ ਧੁੰਦ ਜਾਂ ਬਰਫ਼ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਇਹ ਸਿਰਫ ਇੱਕ ਖਿਆਲ ਹੋ ਸਕਦਾ ਵੀ ਧੁੰਦ ਸੀ ਜਾਂ ਜ਼ਿਆਦਾ ਠੰਡ ਸੀ, ਇਹਦਾ ਕੋਈ ਮਤਲਬ ਨਹੀਂ ਹੈਗਾ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸਾਈਕਲ ਰੈਲੀ ਕੀਤੀ ਗਈ ਹੈ?
ਮੈਂ ਜਸਪ੍ਰੀਤ ਸਿੰਘ ਛਾਬੜਾ, ਮੈਂਬਰ ਪੰਜਾਬ ਰਾਜ ਸੜਕ ਸੁਰੱਖਿਆ ਸਲਾਹਕਾਰ ਕਮੇਟੀ। 14 ਫਰਵਰੀ ਤੱਕ ਅਸੀਂ ਮੁਕਤਸਰ ਜ਼ਿਲ੍ਹੇ ਵਿੱਚ ਸੜਕ ਸੁਰੱਖਿਆ ਮਹੀਨਾ ਵੱਖ-ਵੱਖ ਥਾਵਾਂ 'ਤੇ ਮਨਾ ਰਹੇ ਹਾਂ। ਅੱਜ ਗੌਰਮੈਂਟ ਬੁਆਏ ਸਕੂਲ ਵਿਖੇ ਮਾਨਯੋਗ SSP Shri Bhagirath Singh Meena IPS ਜੀ ਦੇ ਦਿਸ਼ਾ ਨਿਰਦੇਸ਼ ਹੇਠ ਉਹਨਾਂ ਦੀ ਅਗਵਾਈ ਦੌਰਾਨ ਇੱਕ ਸਾਈਕਲ ਰੈਲੀ ਦਾ ਪ੍ਰਬੰਧ ਕੀਤਾ ਗਿਆ। ਵਿਸ਼ੇਸ਼ ਤੌਰ 'ਤੇ ਅਸੀਂ ਇਸ ਰੈਲੀ ਵਿੱਚ 18 ਸਾਲ ਤੋਂ ਘੱਟ ਅਤੇ ਵੱਧ ਬੱਚਿਆਂ ਨੂੰ ਲਿੱਤਾ ਅਤੇ ਬੱਚਿਆਂ ਵਿੱਚ ਵੀ ਇਸ ਰੈਲੀ ਪ੍ਰਤੀ ਸੜਕ ਸੁਰੱਖਿਆ ਦੇ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ ਇੱਕ ਵੱਖਰਾ ਹੀ ਅੰਦਾਜ਼ ਦੇਖਣ ਨੂੰ ਮਿਲਿਆ। ਉਹਨਾਂ ਨੇ ਜਿੱਥੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ 18 ਸਾਲ ਤੋਂ ਘੱਟ ਉਮਰ ਦੇ ਵਾਹਨ ਨਹੀਂ ਚਲਾਵਾਂਗੇ ਅਤੇ ਜੇ 18 ਸਾਲ ਦੇ ਅਸੀਂ ਹੋ ਗਏ ਹਾਂ ਜਿਹੜੇ, ਉਹ ਆਪਦਾ ਡਰਾਈਵਿੰਗ ਲਾਇਸੈਂਸ ਬਣਾਉਣਗੇ। ਅਸੀਂ ਇਸ ਮਹੀਨੇ ਦੌਰਾਨ ਟ੍ਰੈਫਿਕ ਅਵੇਅਰਨੈਸ ਟੀਮ ਅਤੇ ਮੁਕਤੀਸਰ ਵੈਲਫੇਅਰ ਕਲੱਬ ਵੱਲੋਂ ਵੱਖ-ਵੱਖ ਥਾਵਾਂ 'ਤੇ ਜਾ ਕੇ ਲੋਕਾਂ ਨੂੰ ਇਹ ਸੁਨੇਹਾ ਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀਆਂ ਸੜਕੀ ਦੁਰਘਟਨਾ ਕਰਕੇ ਮੌਤਾਂ ਹੋ ਰਹੀਆਂ ਹਨ, ਉਹਨਾਂ ਨੂੰ ਰੋਕਿਆ ਜਾਵੇ। ਪਿਛਲੇ ਦਿਨਾਂ ਦੌਰਾਨ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਹੈ, ਜੋ ਕਿ ਉਹ ਸੜਕ ਸੁਰੱਖਿਆ ਵੈਨ ਹਰੇਕ 30 ਕਿਲੋਮੀਟਰ 'ਤੇ ਲੋਕਾਂ ਨੂੰ ਨਜ਼ਰ ਆਏਗੀ, ਜਿਸ ਵਿੱਚ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਵਰਦੀਆਂ 'ਤੇ ਕੈਮਰੇ ਵੀ ਲੱਗੇ ਹੋਏ ਹਨ ਅਤੇ ਗੱਡੀਆਂ 'ਤੇ ਵੀ ਕੈਮਰੇ ਹਨ। ਜੋ ਲੋਕ ਸਿਫਾਰਸ਼ਾਂ ਪਾਉਂਦੇ ਹਨ, ਉਹਨਾਂ 'ਤੇ ਨੱਥ ਪਊਗੀ। ਇਸ ਗੱਲ 'ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਨਾਕਿਆਂ ਦੌਰਾਨ ਸਿਫਾਰਿਸ਼ ਪਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਕਿਉਂਕਿ ਜੇਕਰ ਕਿਸੇ ਦੀ ਜਾਨ ਚਲੀ ਗਈ, ਬਾਅਦ 'ਚ ਕਿਸੇ ਦੀ ਸਿਫਾਰਿਸ਼ ਕੰਮ ਨਹੀਂ ਆਉਂਦੀ। ਧੰਨਵਾਦ।
ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸਾਈਕਲ ਰੈਲੀ ਕੀਤੀ ਗਈ ਹੈ?
ਬੇਟਾ ਪਿੱਛੇ ਆ ਯਾਰ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੰਟ ਸਿੰਘ, ਮੈਂ ਇੰਚਾਰਜ ਹਾਂ ਟ੍ਰੈਫਿਕ ਐਜੂਕੇਸ਼ਨ ਸਕੂਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅੱਜ ਸਾਈਕਲ ਰੈਲੀ ਕੱਢੀ ਗਈ ਹੈ, ਜੋ 15 ਜਨਵਰੀ ਤੋਂ ਲੈ ਕੇ 14 ਫਰਵਰੀ ਤੱਕ ਨੈਸ਼ਨਲ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ, ਉਸ ਸੰਬੰਧ ਵਿੱਚ ਔਰ ਗੌਰਮੈਂਟ ਬੁਆਏ ਸਕੂਲ ਦੇ ਬੱਚਿਆਂ ਨੂੰ ਨਾਲ ਲੈ ਕੇ ਔਰ ਮੁਕਤੀਸਰ ਵੈਲਫੇਅਰ ਕਲੱਬ ਦੇ ਸਹਿਯੋਗ ਦੇ ਨਾਲ ਸਾਡੇ ਮਾਨਯੋਗ SSP ਸਾਹਿਬ ਇੱਥੇ ਆਏ ਸੀਗੇ ਗੌਰਮੈਂਟ ਬੁਆਏ ਸਕੂਲ ਦੇ ਵਿੱਚ, ਉਹਨਾਂ ਨੇ ਝੰਡੀ ਦਿੱਤੀ ਹੈ ਜੀ। ਔਰ ਸ਼ਹਿਰ ਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਸ ਬੱਚਿਆਂ ਦਾ ਸਾਰਿਆਂ ਦਾ ਸਹਿਯੋਗ ਲਿਆ, ਤਾਂ ਜੋ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਕਿ ਟ੍ਰੈਫਿਕ ਨਿਯਮਾਂ ਦੇ ਨਾਲ ਜ਼ਿੰਦਗੀ ਬਚਦੀ ਹੈ। ਸੋ ਦੁਰਘਟਨਾ ਤੋਂ ਬਚਾਉਣ ਵਾਸਤੇ ਹੀ ਇਹ ਮਾਨਯੋਗ ਸਾਡੀ ਸਰਕਾਰ ਦੇ, ਸਾਡੇ ਪ੍ਰਸ਼ਾਸਨ ਦੇ ਸਾਰਿਆਂ ਦੇ ਉਪਰਾਲੇ ਹੈ, ਤਾਂ ਜੋ ਆਪਾਂ ਕੀਮਤੀ ਜ਼ਿੰਦਗੀਆਂ ਨੂੰ ਬਚਾ ਸਕੀਏ ਜੀ। ਇਹ ਥੋੜ੍ਹੀ ਜਿਹੀ ਸਾਡੀ ਨਿੱਕੀ ਜਿਹੀ ਕੋਸ਼ਿਸ਼ ਹੈ, ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਊ।
ਕਿਸ ਤਰ੍ਹਾਂ ਰਿਸਪੌਂਸ ਮਿਲਿਆ ਸ਼ਹਿਰ ਵਾਸੀਆਂ ਜਾਂ ਜੋ ਬੱਚਿਆਂ ਦਾ, ਕਿਸ ਗੱਲ ਕੀਤੀ ਜਾਵੇ?
ਬਹੁਤ ਵਧੀਆ ਜੀ, ਲੋਕ ਬਹੁਤ ਜਾਗਰੂਕ ਹੋ ਰਹੇ ਨੇ। ਸਾਨੂੰ ਮਿਲਦੇ ਆ ਲੋਕ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਬਹੁਤ ਵਧੀਆ ਕੋਸ਼ਿਸ਼ ਕਰ ਰਹੇ ਹੋ। ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਸੀਗਾ, ਬੜੀ ਖੁਸ਼ੀ ਦੇ ਨਾਲ, ਬਹੁਤ ਚਾਅ ਦੇ ਨਾਲ ਬੱਚਿਆਂ ਨੇ ਰੈਲੀ ਦੇ ਵਿੱਚ ਹਿੱਸਾ ਲਿਆ ਔਰ ਰਸਤੇ ਦੇ ਵਿੱਚ ਲੋਕਾਂ ਨੇ ਸਟਾਲਾਂ ਲਾ ਕੇ ਜੀ ਬੱਚਿਆਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਹੈ। ਦੇਖੋ, ਇੰਨਾ ਜਾਣੀ ਕਿ ਬੱਚਾ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਇਸ ਰੋਡ ਸੇਫਟੀ ਸੰਬੰਧੀ। ਸੋ ਬਹੁਤ ਵਧੀਆ ਕੋਸ਼ਿਸ਼ ਹੈ।